ਹਾਏ, ਆਪਣਾ ਕਾਲਾ ਮੂੰਹ ਲੈ ਕੇ ਇੱਥੋਂ ਚਲੀ, ਇਸ ਘਰ ਚ ਨਾ ਰੋਵੀ ਹੁਣ।
ਭਾਬੀ, ਗੱਲ ਹੋਈ ਕੀ ਆ? ਪਹਿਲਾਂ ਤਾਂ ਤੁਸੀਂ ਮੂੰਹ ਨਾਲ ਗੱਲਾਂ ਕਰਦੇ ਸੀ, ਅੱਜ ਤੁਸੀਂ ਮੇਰੇ ਤੇ ਹੱਥ ਵੀ ਚੁੱਕ ਦਿੱਤਾ। ਮੇਰਾ ਕਸੂਰ ਦੱਸੋ ਕਿ ਕੀ ਕਿਹਾ ਤੁਸੀਂ?
ਸ਼ੁਕਰ ਮਨਾ, ਸ਼ੁਕਰ ਕਿ ਤੇਰੇ ਤੇ ਹੱਥ ਚੁੱਕਿਆ ਹੈ। ਮਾਰ ਮਾਰ ਲੱਤਾਂ ਤੇ ਡੰਡਿਆਂ ਨਾਲ ਤੈਨੂੰ ਮੈਂ ਤੂੰ ਮਾਰ ਮਾਰ ਕੇ ਕੱਢਿਆ ਨਹੀਂ ਬਾਹਰ। ਜਿੱਡੀ ਤੂੰ ਨੀਚ ਬਣ ਗਈ ਐ। ਦੋ ਦਿਨ ਦੋ ਦਿਨ ਗਈ ਸੀ ਨਾ ਮੈਂ ਘਰੋਂ ਬਾਹਰ, ਜ਼ਿਆਦਾ ਦਿਨ ਤਾਂ ਨਹੀਂ ਗਈ, ਤੇ ਆਪਣੇ ਤੇਵਰ ਵਿਖਾਤੇ ਮੈਨੂੰ ਪੁੱਠੇ ਸਿੱਧੇ। ਤੈਨੂੰ ਸ਼ਰਮ ਨਹੀਂ ਆਈ? ਭਰਾਵਾਂ ਵਰਗਾ ਭਰਾ ਤੇਰਾ ਜੇਠ ਹੈਗਾ ਵਾ, ਪਿਓ ਸਮਾਨ ਵੀ ਹੁੰਦਾ, ਭਰਾ ਸਮਾਨ ਵੀ ਹੁੰਦਾ ਵਾ, ਤੇ ਤੂੰ ਕਰਤੂਤਾਂ ਘੋਲੀਆਂ ਮਗਰੋਂ ਗੰਦੀਆਂ, ਬੇਸ਼ਰਮੇ।
ਭਾਬੀ, ਮੈਂ ਤੁਹਾਡੀ ਹਰ ਗੱਲ ਬਰਦਾਸ਼ਤ ਕਰਦੀ ਰਹੀ ਆ, ਪਰ ਇਹ ਗੱਲ ਨਹੀਂ ਮੇਰੇ ਕੋਲ ਬਰਦਾਸ਼ਤ ਹੋਣੀ। ਮੇਰੇ ਚਰਿੱਤਰ ਤੇ ਹੱਥ ਚੁੱਕਣ ਦਾ ਹੱਕ ਤੁਹਾਡਾ ਕੋਈ ਨਹੀਂ ਬਣਦਾ।
ਮੇਰੇ ਤੇ ਨਾ ਉਂਗਲ ਨਾ ਚੁੱਕੀ, ਤੈਨੂੰ ਮੈਂ ਦੱਸ ਦਵਾਂ, ਸਮਝ ਆਈ? ਕੀ ਵੇਖਣਾ ਚਾਹਨੀ ਹੈ? ਆਪਣੀ ਕੀਤੀ ਹੋਈ ਗੰਦੀ ਜੀ ਕਰਤੂਤ ਅੱਖੀਂ ਵੇਖਣਾ ਚਾਹਨੀ ਹੈ? ਬੋਲ, ਤੇਰੀ ਕਰਤੂਤ ਵਿਖਾਨੀ ਹੈ ਮੈਂ ਤੈਨੂੰ। ਬੜੀ ਜੱਚਣ ਨਹੀਂ ਸੀ, ਬੜੀ ਲਟਕ ਪਟਕ ਕੇ ਜਾਣ ਨਹੀਂ ਸੀ ਕਮਰੇ 'ਚ। ਕੀ ਕਰਦੀ ਪਈ ਸੀ ਬੂਹੇ ਬੰਦ ਕਰਕੇ ਕਿ ਪਰਿਵਾਰ ਦੇ ਸਾਰੇ ਜੀ ਸੁੱਤੇ ਮਰੇ ਪਏ, ਜਨਾਨੀ ਉਹਦੀ ਘਰ ਨਹੀਂ ਗਈ, ਮੈਂ ਇਸ ਘਰ 'ਚ ਰਾਜ ਕਿਵੇਂ ਕਰਾਂਗੀ? ਹਾਂ, ਸਾਗਰ ਦੇ ਅੜਿੱਕੇ ਆਏਗਾ ਨਹੀਂ ਮੇਰੇ। ਸਾਗਰ ਦੀ ਜਨਾਨੀ ਤੇ ਹਰ ਟਾਈਮ ਮੰਡਰਾਂਦੀ ਰਹਿੰਦੀ ਹੈ ਨਾ, ਆ ਬੇਵਕੂਫ ਤੇ ਤੁਰੀ ਰਹਿੰਦੀ ਹੈ ਕਦੀ ਕਿਧਰੇ ਤੇ ਕਦੀ ਕਿਧਰੇ। ਕਿਉਂ ਨਾ ਵੱਡੇ ਭਰਾ ਨੂੰ ਕਿਉਂ ਨਾ ਹੱਥਾਂ 'ਚ ਮੈਂ ਪਾ ਲਵਾਂ? ਜੇ ਵੱਡਾ ਹੱਥ 'ਚ ਰਹੇਗਾ ਤਾਂ ਸਾਰਾ ਟੱਬਰ ਮੇਰੇ ਵੱਸ 'ਚ ਰਹੇਗਾ। ਇਹੀ ਹੈ ਨਾ, ਇਹੀ ਚਾਹਨੀ ਹੈ ਨਾ ਸਾਰਾ ਕੁਝ ਤੂੰ?
ਭਾਬੀ, ਜੋ ਕੁਝ ਵੀ ਤੁਹਾਨੂੰ ਲੱਗਣ ਦੇ, ਤੇਰਾ ਕੁਛ ਨਹੀਂ ਹੋਇਆ, ਤੁਹਾਨੂੰ ਕਿਸੇ ਨੇ ਗਲਤ ਦੱਸਿਆ ਵਾ।
ਮੈਂ ਕੰਨੋਂ ਕੱਚੀ ਨਹੀਂ ਆ ਕਿ ਕਿਸੇ ਨੇ ਮੈਨੂੰ ਕੁਝ ਕਹਿਤਾ, ਮੈਂ ਬਹਿ ਕੇ ਸੁਣਿਆ ਤੇ ਆ ਗਈ ਬੋਲਣ। ਸੁਣੀ ਸੁਣਾਈ ਗੱਲ ਤੇ ਨਹੀਂ ਮੈਂ ਜਾਂਦੀ। ਮੈਂ ਨਾ ਆਪਣੇ ਅੱਖੀ ਵੇਖਿਆ, ਅੱਖੀ, ਤੇ ਮੈਂ ਅੱਖੀ ਵੇਖੀ ਗੱਲ ਨੂੰ ਝੁਠਲਾ ਨਹੀਂ ਸਕਦੀ। ਸਮਝ ਆਈ ਗੱਲ? ਮੇਰਾ ਪਾਰਾ ਹੋਰ ਤਾਂ ਵਾਜੇ, ਮੈਂ ਕੁਝ ਗਲਤ ਕਰ ਬੈਠਾ। ਚਲੀ ਜਾ ਇੱਥੋਂ, ਆਪਣੇ ਨਿਆਣੇ ਲੈ ਕੇ ਵੀ ਦਫਾ ਹੋਇਆ। ਨਹੀਂ ਜਾਂਦੇ, ਉਹ ਸਾਡਾ ਖੂਨ ਹੈਗੇ ਕਿਉਂ ਨਹੀਂ ਹੈਗੇ? ਤੇਰੇ ਵਰਗੀ ਗੰਦੀ ਨੇ ਕੀ ਪਤਾ ਕਿੱਥੋਂ ਜੰਮ ਕੇ ਪਾਪ ਲਿਆਂਦਾ ਹੋਵੇ। ਚਲੀ ਜਾ।
ਮੈਂ ਅੱਜ ਤੱਕ ਨਾ ਤੁਹਾਡੀ ਸਾਰੀ ਗੱਲ ਸੁਣਦੀ ਰਹੀ, ਪਰ ਅੱਜ ਜਿਹੜੀ ਤੁਸੀਂ ਮੇਰੇ ਚਰਿੱਤਰ ਤੇ ਡਾਂਗ ਠਾਈ ਨਾ, ਇਹ ਨਹੀਂ ਮੇਰੇ ਕੋਲ ਬਰਦਾਸ਼ਤ ਹੋਣੀ। ਤੇ ਰਹੀ ਗੱਲ ਮੇਰੇ ਬੱਚਿਆਂ ਦੀ, ਤੁਸੀਂ ਕੌਣ ਹੁੰਦੇ ਜੇ ਮੇਰੇ ਬੱਚਿਆਂ ਦਾ ਸਬੂਤ ਲੈਣ ਵਾਲੇ? ਤੁਹਾਡੇ ਕੋਲ ਹੈਗਾ ਕੋਈ ਸਬੂਤ ਕਿ ਮੰਨਤ ਸੇਵਕ ਦੀ ਹੈ? ਦੱਸੋ, ਤੁਹਾਡੇ ਕੋਲ ਹੈਗਾ ਸਬੂਤ ਕੋਈ?
ਸਿਮਰਤ, ਜ਼ਬਾਨ ਬੰਦ ਰੱਖ।
ਤੁਹਾਡਾ ਦੀਦੀ ਕੋਈ ਹੱਕ ਨਹੀਂ ਬਣਦਾ ਮੇਰੇ ਚਰਿੱਤਰ ਤੇ ਦਾਗ ਠਾਉਣ ਦਾ। ਅੱਜ ਤੱਕ ਮੈਂ ਹਰ ਗੱਲ ਤੁਹਾਡੀ ਮੰਨਦੀ ਰਹੀ ਹਾਂ, ਹਰ ਚੀਜ਼ ਜੋ ਕੁਝ ਵੀ ਮੈਂ ਇਸ ਘਰ 'ਚ ਰਹਿ ਕੇ ਸੁਣਦੀ ਰਹੀ ਨਾ ਤੁਹਾਡੀ ਹਰ ਚੀਜ਼ ਮੈਂ ਝੋਲੀ 'ਚ ਪਾਉਂਦੀ ਰਹੀ ਹਾਂ, ਪਰ ਬਸ ਬਹੁਤ ਹੋ ਗਿਆ, ਹੁਣ ਮੈਂ ਤੁਹਾਡੀ ਨਾ ਕੋਈ ਗੱਲ ਨਹੀਂ ਸੁਣਨੀ। ਕੀ ਸਬੂਤ ਤੁਹਾਡੇ ਕੋਲ?
ਉਹ ਚੱਲ, ਤੇਰੇ ਵਰਗੀਆਂ ਖਸਮ ਜਿਨ੍ਹਾਂ ਦੇ ਸਿਰ ਤੇ ਨਹੀਂ ਹੁੰਦੇ, ਉਹ ਤਾਂ ਟਿਕਾਣਾ ਲੱਭਦੀਆਂ ਨੇ, ਟਿਕਾਣਾ ਕਿ ਕਿੱਥੇ ਜਾ ਕੇ ਆਪਣਾ ਪੈਰ ਪਾਈਏ।
ਤੈਨੂੰ ਇਹੀ ਤਾਂ ਨਜ਼ਰ ਆਉਂਦਿਆ ਸੀ ਆਏ ਦਿਨ ਮਗਰ ਮਗਰ। ਮੈਂ ਕਹਾਂ ਮੈਂ ਤਾਂ ਰੁੱਖਾ ਰੁੱਖਾ ਬੋਲਦੀ ਐ, ਮੇਰੇ ਵੱਲ ਕਿਉਂ ਹੋਣ ਡਈ ਐ? ਮੈਂ ਨਹੀਂ ਦੇਖਦੀ ਸੀ, ਤੈਨੂੰ ਸੇਵਕ ਨਜ਼ਰ ਆਉਂਦੇ ਸਨ, ਸੇਵਕ।
ਮੈਨੂੰ ਤੇ ਭਾਬੀ ਤੁਹਾਡੇ ਤੇ ਆਉਂਦੀ ਆ ਇੰਨੀ ਗੰਦੀ ਸੋਚ, ਕਿੰਨਾ ਦੇ ਨਾਲ ਆਉਂਦੇ ਜੇ ਸੇਵਕ ਤੇ ਸਾਗਰ। ਤੇ ਮੈਂ ਜਿਸ ਦਿਨ ਦੀ ਇਸ ਘਰ 'ਚ ਵਿਆਹ ਕੇ ਆਈ ਨਾ, ਉਸ ਦਿਨ ਦੀ ਮੈਂ ਉਹਨਾਂ ਨੂੰ ਆਪਣੇ ਭਰਾਵਾਂ ਵਾਂਗੂ ਮੰਨਦੀ ਆ, ਤੇ ਤੁਸੀਂ ਕਿੱਦਾਂ ਕਹਿਤਾ?
ਸ਼ਰਮ ਕਰ ਸ਼ਰਮ, ਇੱਕ ਨੂੰ ਖਸਮ ਬਣਾਈ ਫਿਰਦੀ ਐ, ਉੱਤੋਂ ਭਰਾ ਭਰਾ ਕਹਿੰਦੀ ਐ।
ਬਸ ਕਰ ਜਾ ਭਾਬੀ, ਬਹੁਤ ਹੋ ਗਿਆ। ਕੀ ਵੇਖਿਆ ਕਿ ਤੁਸੀਂ ਮੇਰਾ ਅੱਜ ਤੱਕ? ਦੱਸੋ ਨਾ, ਤੁਸੀਂ ਵੇਖਿਆ ਕੀ ਆ?
ਵਿਖਾ ਦਵਾਂ, ਵੇਖੇਂਗੀ ਫੇਰ ਹੀ ਯਕੀਨ ਕਰੇਂਗੀ। ਫਿਰ ਮੈਂ ਤੈਨੂੰ ਨਹੀਂ ਵਿਖਾਵਾਂਗੀ, ਫਿਰ ਸ਼ਹਿਰ 'ਚ ਜਿੰਨੀਆਂ ਅੱਖਾਂ ਨਾ ਸਭ ਨੂੰ ਵਿਖਾਵਾਂਗੀ, ਉਹ ਪ੍ਰੂਫ ਸਾਰਿਆਂ ਦੇ ਅੱਗੇ ਰੱਖਾਂਗੀ ਕਿ ਲੋ ਜੀ ਕਰਤੂਤ ਵੇਖੋ। ਸਭ ਤੋਂ ਪਹਿਲਾਂ ਤੇਰੇ ਪੇਕੇ ਵਿਖਾਵਾਂਗੀ, ਤੇਰਾ ਭਰਾ ਜਿਹੜਾ ਬਹਿ ਕੇ ਭਰੀ ਪੰਚਾਇਤ 'ਚ ਮੇਰੇ ਬੰਦੇ ਅੱਗੇ ਬੋਲਿਆ ਸੀ, ਬੋਲਿਆ ਨਾ, ਪਹਿਲਾਂ ਉਹਨੂੰ ਵਿਖਾਵਾਂਗੀ। ਫੇਰ ਤੇਰੀ ਭਾਬੀ ਜਿਹੜੀ ਬੜੀ ਮਟਕ ਮਟਕ ਕੇ ਅੱਖਾਂ ਨਾਲ ਗੱਲਾਂ ਕਰਦੀ ਹੈ, ਫਿਰ ਉਹਨੂੰ ਵਿਖਾਵਾਂਗੀ। ਫਿਰ ਉੱਤੋਂ ਤੇਰੀ ਮਾਂ, ਉਹਨੂੰ ਵਿਖਾਵਾਂਗੀ। ਤਿੰਨੋਂ ਮਰਨਗੇ ਕੁਛ ਖਾ ਕੇ, ਫੇਰ ਤੂੰ ਮਰਨਾ ਹੈ, ਤੇਰੇ ਵਰਗੀ ਨਹੀਂ ਮਰਦੀ।
ਉਹ ਉਹ ਜਾਓ ਭਾਬੀ ਜਾਓ, ਤੁਹਾਡੇ ਵਰਗੀਆਂ ਹੁੰਦੀਆਂ ਜਨਾਨੀਆਂ ਜਿਹੜੀਆਂ ਲੋਕਾਂ ਦੇ ਘਰ ਬਰਬਾਦ ਕਰਦੀਆਂ, ਤੇ ਤੁਹਾਡੇ ਵਰਗਿਆਂ ਨੇ ਲੋਕਾਂ ਦੇ ਸਿਰ ਚੜ ਕੇ ਜਿਹੜੀਆਂ ਦਵਾਈਆਂ ਖਾ ਕੇ ਮਰਦੀਆਂ।
ਅੱਛਾ, ਤੇ ਤੇਰੇ ਵਰਗੀਆਂ ਕੌਣ ਹੁੰਦੀਆਂ ਨੇ? ਤੇਰੇ ਵਰਗੀਆਂ ਕੌਣ ਹੁੰਦੀਆਂ ਨੇ?
ਭਾਬੀ, ਤੁਸੀਂ ਮੇਰੇ ਵਰਗਿਆਂ ਦੀ ਗੱਲ ਕਰਦੇ ਜੇ? ਅੱਜ ਤੁਹਾਨੂੰ ਮੈਂ ਸੱਚ ਦੱਸ ਹੀ ਦੇਣੀ। ਮੇਰੇ ਪਰਿਵਾਰ ਵਾਲੇ ਨਾ ਮੈਨੂੰ ਇਸੇ ਕਰਕੇ ਲੈ ਗਏ ਸੀ ਇੱਥੋਂ ਕਿ ਸਿਮਰਤ ਆ ਤੇਰਾ ਦੂਜਾ ਵਿਆਹ ਕਰ ਦਿੰਨੇ ਆ, ਆ ਸੁੱਟ ਉਹਨਾਂ ਦੇ ਬੱਚੇ ਉਹਨਾਂ ਦੇ ਗਾੜੀ। ਪਰ ਜੇ ਮੈਂ ਮੁੜੀ ਆ ਨਾ, ਸਿਰਫ ਆਪਣੇ ਬੱਚਿਆਂ ਕਰਕੇ ਮੁੜੀ ਆ ਤੇ ਇੱਕ ਤੁਹਾਡੇ ਕਰਕੇ ਕਿ ਨਹੀਂ, ਮੇਰੇ ਭਰਾ ਭਰਜਾਈ ਮੇਰੇ ਨਾਲ ਨੇ, ਮੈਨੂੰ ਕੀ ਲੋੜ ਪਈ ਆ ਦਾ ਕਿਸੇ ਹੋਰ ਦੇ ਘਰ ਜਾ ਕੇ ਬਹਿਣ ਦੀ ਜਦੋਂ ਇਹ ਮੇਰੇ ਨਾਲ ਨੇ। ਤੇ ਜੇ ਮੈਂ ਮੁੜੀ ਆ ਨਾ ਸਿਰਫ ਆਪਣੇ ਬੱਚਿਆਂ ਕਰਕੇ। ਤੇ ਰਹੀ ਗੱਲ, ਜੇ ਐਡੀ ਮੈਨੂੰ ਅੱਗ ਲੱਗੀ ਹੁੰਦੀ ਨਾ ਤੇ ਮੈਂ ਵਿਆਹ ਕਰਾਉਣੀ, ਆਪਣੇ ਬੱਚਿਆਂ ਵੱਲ ਨਾ ਵੇਖਦੀ ਕਿ ਉਹ ਮਗਰੋਂ ਰੁੱਲ ਜਾਣਗੇ ਜੇ ਮੈਂ ਤੁਹਾਡੇ ਆਸਰੇ ਛੱਡ ਜਾਨੀ।
ਹਾਂ, ਤੂੰ ਕਿਹਾ ਤੇ ਮੈਂ ਮੰਨ ਲਿਆ ਹੈ ਨਾ। ਹੁਣ ਆਪਣੇ ਲਈ ਪੈਰਵਾਈ ਤਾਂ ਤੂੰ ਹੀ ਕਰੇਂਗੀ ਨਾ ਇਹ ਗੱਲਾਂ ਦੀ। ਉਹ ਤੇਰੇ ਵਰਗੀਆਂ ਗਾਂ ਪਤਾ ਕਿਉਂ ਨਹੀਂ ਜਾਂਦੀਆਂ? ਅਗਲੀਆਂ ਨੂੰ ਵੀ ਡਰ ਹੁੰਦਾ ਵੈ, ਨਵੀਂ ਜਗ੍ਹਾ, ਨਵੇਂ ਲੋਕ, ਨਵੇਂ ਬੰਦੇ, ਪਤਾ ਨਹੀਂ ਮੈਂ ਉੱਥੇ ਰਾਜ ਕਰਾਂਗੀ ਕਿ ਨਹੀਂ ਕਰਾਂਗੀ। ਲੇਕਿਨ ਇਸ ਘਰ ਦਾ ਨਾ ਸਾਰਾ ਤੈਨੂੰ ਇਤਿਹਾਸ ਪਤਾ ਹੈ, ਸਾਰਾ ਤੈਨੂੰ ਪਤਾ ਚਿੱਠਾ ਕਿ ਕਿੱਦਾਂ ਕੌਣ ਕਿੱਦਾਂ ਦਾ ਹੈਗਾ ਹੈ, ਤੇਰੇ ਵੱਸ 'ਚ ਕਿਵੇਂ ਹੋ ਜਾਏਗਾ। ਤੂੰ ਨਵਿਆਂ ਕੋਲ ਕਿਉਂ ਜਾਏਂਗੀ ਜਦ ਪੁਰਾਣਿਆਂ ਨੂੰ ਅੜਿੱਕੇ ਚੜਾਇਆ ਹੋਇਆ ਵੈ? ਮੈਨੂੰ ਨਾ ਸਮਝਾ, ਸਮਝ ਆਈ ਗੱਲ? ਕਿਤੇ ਮੈਂ ਕੋਈ ਕੋਰਾ ਚਿੱਠਾ ਤੇਰੇ ਅੱਗੇ ਰੱਖਤਾ ਨਾ ਤੇ ਕਿਸੇ ਨੂੰ ਮੂੰਹ ਵਿਖਾਉਣ ਦੇ ਲਾਇਕ ਨਹੀਂ ਰਹੇਂਗੀ।
ਵਾਹ ਭਾਬੀ ਵਾਹ, ਅੱਜ ਜੋ ਕੁਝ ਵੀ ਤੁਸੀਂ ਕਰ ਦਿੱਤਾ ਨਾ, ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ। ਮੈਂ ਤੇ ਤੁਹਾਡੀਆਂ ਸਗੋਂ ਭੂਆ ਜੀ ਨੂੰ ਵੀ ਦਿੰਦੀ ਸੀ ਕਿ ਨਾ ਭੂਆ ਜੀ, ਬਾਕੀ ਭਾਵੇਂ ਪਰਿਵਾਰ ਵਾਲੇ ਮੇਰੇ ਨਾਲ ਜਿੱਦਾਂ ਮਰਜ਼ੀ ਰਹਿਣ, ਪਰ ਅੰਜੂ ਭਾਬੀ ਮੇਰੇ ਨਾਲ ਨਹੀਂ ਮਾੜੇ। ਤੇ ਮੰਮੀ ਗਈ ਨੂੰ ਅਜੇ ਨਾ ਚਾਰ ਦਿਨ ਨਹੀਂ ਹੋਏ, ਤੁਸੀਂ ਆਪਣੇ ਰੰਗ ਵਿਖਾਉਣੇ ਸ਼ੁਰੂ ਵੀ ਕਰਤੇ।
ਰੰਗ ਰੰਗ ਮੈਂ ਬਦਲੇ? ਉਹ ਹੁਣ ਵੀ ਮੰਨ ਜਾ, ਗਲਤੀ ਮੰਨ ਲੈ, ਕਹਿ ਦੇ ਮੈਂ ਸੁਧਰ ਜਾਂਗੀ, ਸ਼ਾਇਦ ਸ਼ਾਇਦ ਮੈਂ ਤੈਨੂੰ ਮਾਫ ਕਰਦਾ। ਪਰ ਤੂੰ ਤੂੰ ਨਹੀਂ ਢੀਠ, ਇੰਨੀ ਢੀਠ ਹੈਗੀ ਐ, ਤੂੰ ਕਿਸੇ ਪਾਸੇ ਨਹੀਂ ਲੱਗਦੀ। ਆਪਣੇ ਪੈਰਾਂ ਤੇ ਤੂੰ ਪਾਣੀ ਨਹੀਂ ਪੈਣ ਦੇਣ ਦੇਣੀ ਪਈ ਕਿ ਕਿਤੇ ਪਾਣੀ ਨਾ ਪੈ ਜਾਏ, ਕਿਤੇ ਗੱਲ ਸੱਚੀ ਨਾ ਹੋ ਜਾਵੇ। ਇਸ ਲਈ ਇੱਕੋ ਗੱਲ ਤੇ ਪੱਕੀ ਹੋਈ ਹੋਈ ਐ, ਨਾ ਕਰਨੀ ਤਾਂ ਮਤਲਬ ਨਾ ਹੀ ਕਰਨੀ ਐ। ਕੰਮ ਮੈਂ ਨਹੀਂ ਕੀਤਾ, ਤੂੰ ਕਿੱਥੋਂ ਮੰਨ ਜਾਏਂਗੀ?
ਤੇ ਜਦੋਂ ਭਾਬੀ ਮੈਂ ਗਲਤ ਹੈ ਹੀ ਨਹੀਂ ਤੇ ਮੈਂ ਮੰਨਾਂ ਕਿਉਂ?
ਇਹੀ ਤਾਂ ਗੱਲ ਹੈ।
ਵਾਹ ਭਾਬੀ ਵਾਹ, ਐਕਟਿੰਗ ਤੁਸੀਂ ਬਹੁਤ ਵਧੀਆ ਕਰਦੇ ਹੋ। ਭਾਬੀ, ਇਹ ਤੇ ਰੋਟੀ ਸਾੜ ਕੇ ਵੀ ਕਹਿਣ ਮੈਂ ਨਹੀਂ ਸਾੜੀ, ਅੱਗ ਹੀ ਜ਼ਿਆਦਾ ਮੱਚਣ ਦੀ ਸੀ। ਉਹ ਇਹਦੇ ਅੱਗੇ ਪ੍ਰੂਫ ਵੀ ਰੱਖ ਦੋਗੇ ਨਾ, ਇਹਨਾਂ ਨੇ ਤੇ ਪ੍ਰੂਫ ਨੂੰ ਵੀ ਫੇਲ ਕਰ ਦੇਣਾ ਵਾ।
ਹਾਂ, ਪ੍ਰੂਫ। ਮੈਂ ਤੈਨੂੰ ਕਿਹਾ ਨਾ, ਮੈਂ ਕੰਨਾਂ ਦੀ ਕੱਚੀ ਨਹੀਂ ਕਿ ਮੈਨੂੰ ਕੋਈ ਆ ਕੇ ਕੁਝ ਕਹੇਗਾ ਤੇ ਮੈਂ ਮੰਨ ਕੇ ਲਾਲਾ ਲਾਲਾ ਸ਼ੁਰੂ ਕਰ ਦਾਂਗੀ। ਨਾ, ਮੈਂ ਨਹੀਂ ਉਹਨਾਂ ਚੋਂ ਹੀ। ਮੈਂ ਸਾਰੀ ਗੱਲ ਨੂੰ ਪਹਿਲਾਂ ਵੇਖਦੀ ਆ, ਸੁਣਦੀ ਆ, ਫਿਰ ਕਰਦੀ ਆ। ਇੱਕ ਵਾਰੀ ਨਹੀਂ, ਚਾਰ ਵਾਰੀ ਵੇਖੀ ਮੈਂ ਵੀਡੀਓ, ਚਾਰ ਵਾਰੀ ਤੇਰੀ ਕਰਤੂਤ ਦੇਖੀ ਐ, ਮੈਨੂੰ ਯਕੀਨ ਨਹੀਂ ਹੋਇਆ। ਫੇਰ ਦੇਖੀ ਦੁਬਾਰਾ, ਫੇਰ ਮਨ 'ਚ ਰੋਈ ਆ, ਪਿੱਟੀ ਆ। ਤੇਰੇ ਵੱਲ ਤੇ ਆਉਣਾ ਹੀ ਨਹੀਂ ਸੀ, ਮੈਂ ਤਾਂ ਆਪਣੇ ਬੰਦੇ ਵੱਲ ਹੀ ਪਹਿਲਾਂ ਚੱਲੀ ਸੀ। ਪਰ ਉਹਨੂੰ ਮੈਂ ਕੀ ਕਰਾਂਗੀ ਜਦੋਂ ਬੰਦੇ ਦੇ ਅੱਗੇ ਜਾ ਕੇ ਖਲੋ ਜਾਓ ਨਾ ਉਸੇ ਮਾਹੌਲ 'ਚ। ਤੇ ਹੁਣ ਮੇਰੇ ਮੂੰਹ ਕਿਹੜੇ ਸ਼ਬਦ ਕਢਵਾਉਣਾ ਚਾਹੁੰਦੀ ਆ?
ਭਾਬੀ, ਇਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਇਹਨੂੰ ਹੱਥ ਫੜੋ ਇਹਦਾ ਤੇ ਘਰੋਂ ਬਾਹਰ ਮਾਰੋ ਚੱਕ ਕੇ।
ਇਹ ਤਾਂ ਘਰੋਂ ਬਾਹਰ ਜਾਏਗੀ। ਜੇ ਇਹ ਨਾ ਨਾ ਅੱਜ ਗਈ ਤੇ ਇਹਨੇ ਆਪਣੇ ਖਸਮ ਨੂੰ ਮਰਦੇ ਹੋਏ ਨਹੀਂ ਚੰਗੀ ਤਰ੍ਹਾਂ ਵੇਖਿਆ, ਸਿਰਫ ਉੱਥੇ ਬਾਲਣ ਬੰਦੇ ਵੇਖਿਆ। ਮੈਂ ਤੇਰੀ ਅੱਖਾਂ ਦੇ ਸਾਹਮਣੇ ਕੁਝ ਖਾ ਕੇ ਮਰ ਜਾਣਾ ਈ ਤੇ ਤੂੰ ਨਾ ਮਰੀ।
ਭਾਬੀ।
ਲੈ ਚੁੱਕ, ਸਾਰਾ ਖੁੱਲਾ ਹੀ ਐਲਾ, ਵੇਖ ਲੈ ਆਪਣੀਆਂ ਕਰਤੂਤਾਂ।
ਭਾਬੀ, ਆ ਜੋ ਕੁਝ ਵੀ ਤੁਸੀਂ ਵੇਖਣ ਦੇ ਸਭ ਝੂਠ ਆ।
ਓਹੋ ਹੋ ਹੋ, ਵਾਹ ਵਾਹ ਵਾਹ।
ਏਦਾਂ ਦਾ ਕੁਛ ਨਹੀਂ ਹੋਇਆ ਭਾਬੀ। ਮੈਂ ਤੇ ਭਾਜੀ ਨੂੰ ਰੋਟੀ ਪੁੱਛਣਗੇ ਭਾਬੀ।
ਰੋਟੀ ਕਮਰਿਆਂ 'ਚ ਜਾ ਕੇ ਪੁੱਛਦੀ ਨਹੀਂ, ਬੂਹੇ ਬੰਦ ਕਰਕੇ? ਮੈਨੂੰ ਕਿੰਨੇ ਸਾਲ ਹੋ ਗਏ ਇਸ ਘਰ 'ਚ, ਮੇਰੇ ਕੋਲ ਤਾਂ ਬੂਹੇ ਬੰਦ ਹੀ ਨਹੀਂ ਹੋਏ ਕਦੀ ਏਦਾਂ ਕਿਸੇ ਨੂੰ ਰੋਟੀ ਪੁੱਛਣ ਜਾਵਾਂ। ਤੂੰ ਬੂਹੇ ਬੰਦ ਕਰਕੇ ਰੋਟੀ ਕਿੱਥੋਂ ਪੁੱਛਣੀ ਸਿੱਖ ਲਈ, ਦੱਸੀ ਜਰਾ।
ਭਾਬੀ।
ਓ ਸ਼ਰਮ ਕਰ, ਸ਼ਰਮ, ਥੋੜੀ ਜਿਹੀ ਸ਼ਰਮ ਕਰ। ਜਾ ਵੇਖ ਲਈ ਨਾ ਕਰਤੂਤ ਆਪਣੀ, ਚਲੀ ਜਾ ਇੱਥੋਂ, ਚੱਕ ਆਪਣੇ ਨਿਆਣੇ ਲੈ ਕੇ ਨਿਕਲ ਜਾ। ਮੈਨੂੰ ਐ ਨਾ ਮਜਬੂਰ ਕਰੀ, ਮੈਂ ਮਹੱਲਾ ਇਕੱਠਾ ਕਰਨਾ ਹੀ। ਇਹ ਸਾਰੀ ਵੀਡੀਓ ਮੈਂ ਮਹੱਲੇ ਦੇ ਅੱਗੇ ਰੱਖਣੀ ਹੂੰ, ਕਿਸੇ ਜੋਗੀ ਨਹੀਂ ਰਹੇਂਗੀ। ਜਿਹਨੂੰ ਤੇਰੇ ਆਂਦੇ ਨਾ ਤੇਰੇ ਪੰਜਾਹ ਪੰਜਾਹ, ਤੇਰੇ ਭਰਾ ਨੇ ਸੌ ਸੌ ਰਿਸ਼ਤਾ ਲਿਆ ਕੇ ਰੱਖਿਆ ਤੇਰੇ ਅੱਗੇ, ਬੜੀ ਤੂੰ ਹੂਰ ਪਰੀ ਹੈ। ਜਾ ਕੇ ਨਾ ਚਲੀ ਜਾ, ਬਣ ਜਾ ਕਿਸੇ ਦੀ ਹੂਰ, ਜਿੱਥੇ ਮਰਜ਼ੀ ਚਲੀ ਜਾ। ਮੇਰੀ ਸੌਂਕਣ ਬਣਨ ਦੀ ਤਿਆਰੀ ਨਾ ਕਰ, ਮੇਰਾ ਘਰ ਨਾ ਖਾਈ। ਮੈਂ ਤੈਨੂੰ ਕਹਿ ਤਾ ਇੰਨੇ ਤੇ ਤੇਰੇ ਸਿਰ ਚੜ ਮੈਂ ਮਰ ਜਾਣਾ ਈ। ਚਲੀ ਜਾ। ਮੰਨਤ ਨੂੰ ਵੀ ਵਿਖਾਵਾਂਗੀ, ਇੱਕ ਇੱਕ ਜੀ ਨੂੰ ਤੇਰੀ ਕਰਤੂਤ ਵਿਖਾਵਾਂਗੀ। ਜੇ ਝੁਠਲਾ ਸਕਦੀ ਨਾ ਤੇ ਝੁਠਲਾ ਕੇ ਵਿਖਾ ਦੀ। ਕਿੱਥੇ ਤੇਰੇ ਨਿਆਣੇ? ਬਾਜ ਦੇ ਆਪਣੇ ਬੱਚਿਆਂ ਨੂੰ, ਆਪਣੇ ਪਾਪ ਨੂੰ ਨਾ ਲੈ ਕੇ ਇੱਥੋਂ ਜਾਵੀਂ। ਚਲੀ ਜਾ, ਭੇਜ ਦੇ ਪ੍ਰੀਤ ਇਹਨੂੰ ਇੱਥੋਂ।
ਚਲੋ, ਵੈਸੇ ਨਾ ਤੁਸੀਂ ਸਕੀਮ ਬਹੁਤ ਵਧੀਆ ਲਾਈ ਸੀ ਦੋਵਾਂ ਨੂੰ ਹੱਥਾਂ 'ਚ ਕਰਨ ਦੀ, ਪਰ ਇੱਕ ਇੱਕ ਤੇ ਦੋ ਗਿਆਰਾਂ ਹੁੰਦੀਆਂ ਨੇ।
ਤੁਹਾਡੀ ਸਕੀਮ ਇੱਥੇ ਚੱਲਣ ਨਹੀਂ ਦਿੱਤੀ, ਉਹ ਗੱਲ ਅਲੱਗ ਆ। ਤੇ ਤੁਸੀਂ ਬਹਾਨੇ ਲਾ ਕੇ ਮੇਰੇ ਘਰ ਵਾਲੇ ਨੂੰ ਲੈ ਗਏ ਸੀ ਨਾ ਬਾਹਰ ਲੱਤ ਤੇ ਪੱਟੀ ਕਰਵਾਉਣ ਦੇ ਬਹਾਨੇ। ਉਹ ਤੁਹਾਡੇ ਵਰਗੀ ਦਾ ਕੀ ਪਤਾ ਸੀ ਕਿ ਤੁਸੀਂ ਉਹਨੂੰ ਲੈ ਕੇ ਨਾ ਭੱਜ ਜਾਂਦੇ। ਮੇਰਾ ਦਿਲ ਤਰਾਸ ਤਰਾਸ ਕਰਨ ਦਿਆ ਸੀ, ਤਰਾਸ ਤਰਾਸ। ਉਹ ਮੈਂ ਤੇ ਅਚਾਨਕ ਹੀ ਵੇਖ ਲਿਆ ਤੁਸੀਂ ਉੱਪਰ ਆਉਂਦੇ ਹੋ, ਉਦੋਂ ਮੇਰੇ ਦਿਮਾਗ 'ਚ ਚੱਲ ਗਿਆ ਸੀ ਕਿ ਕੋਈ ਨਾ ਕੋਈ ਪੱਕਾ ਚੱਕਰ ਚਲਾਊਗੀ। ਤੇ ਮੈਂ ਤੇ ਇੱਥੇ ਆਣ ਕੇ ਵੇਖਿਆ ਤੁਸੀਂ ਅੰਦਰ ਬੂਹਾ ਬੰਦ ਕੇ ਲਾ ਕੇ ਲੱਗੇ ਹੋਏ ਹੋ। ਨਾਲ ਬੂਹਾ ਬੰਦ ਕਰਕੇ ਕੌਣ ਰੋਟੀ ਪੁੱਛਣ ਜਾਂਦਾ ਹੈ? ਦੱਸਿਓ ਹਾਂ ਜਰੀ ਕੁ।
ਇਹੀ ਪੁੱਛਦੀ ਹੈ, ਹੋਰ ਕਿਹਨੇ ਪੁੱਛਣੀ ਹੈ? ਤੂੰ ਪੁੱਛੀ ਕਦੀ? ਮੈਂ ਪੁੱਛੀ ਕਦੀ ਕਿਸੇ ਨੂੰ ਏਦਾਂ? ਇਹੀਓ ਪੁੱਛਦੀ ਹੈ। ਉਸ ਦਿਨ ਮੈਂ ਨਹੀਂ ਨਾ ਮਰੀ ਸੀ, ਪਤਾ ਨਹੀਂ ਕਿਹੜੀਆਂ ਦੁਆਵਾਂ ਕਰਦੀ ਸੀ ਕਿ ਘਰ 'ਚ ਵਾਪਸ ਹੀ ਨਾ ਆਵੇ। ਮੈਂ ਪਤਾ ਨਹੀਂ ਕੀ ਕੀ ਸੋਚ ਕੇ ਆਈ ਸਾਂ ਕਿ ਚੱਲ ਇਹਦੀ ਨੌਕਰੀ ਦਾ ਇੰਤਜ਼ਾਮ ਕਰਾਨੀ ਆ, ਇਹਦਾ ਮਨ ਲੱਗਾ ਰਹੇਗਾ। ਘਰ ਦੇ ਕੰਮਾਂ ਦਾ ਕੀ ਹੈ, ਘਰ ਦੇ ਕੰਮ ਤਾਂ ਅਸੀਂ ਵੀ ਕਰ ਲਾਂਗੇ। ਪਰ ਤੂੰ ਬਹੁਤ ਗਲਤ ਕੀਤਾ ਮੇਰੇ ਨਾਲ, ਬਹੁਤ ਗਲਤ ਕੀਤਾ ਈ। ਚੱਲ ਜਾ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾ, ਤੂੰ ਚਲੀ ਜਾ।
ਵਾਹ ਪ੍ਰੀਤ ਵਾਹ, ਬੜੀ ਸੋਹਣੀ ਸਕੀਮ ਲਾਤੀ ਤੂੰ। ਤੂੰ ਚਾਹੁੰਦੀ ਸੀ ਨਾ ਇਸ ਘਰ ਦੇ ਹਿੱਸੇ ਹੋ ਜਾਣ, ਉਹ ਤੂੰ ਅੱਜ ਕਰਾਤੇ। ਸਭ ਕੁਝ ਦੇਖ ਹੀ ਗਿਆ ਵਾ ਕਿ ਜੋ ਕੁਝ ਵੀ ਤੂੰ ਕਰਾਇਆ ਨਾ, ਇਹ ਸਭ ਕੁਝ ਤੇਰੇ ਕਰਕੇ ਹੋਣ ਦਿਆ। ਤੇ ਰਹੀ ਗੱਲ ਭਾਬੀ ਮੇਰੀ ਇਸ ਘਰ 'ਚ ਰਹਿਣ ਦੀ, ਜੇ ਮੈਂ ਚਾਹਾਂ ਨਾ ਇਸ ਘਰ 'ਚ ਰਹਿ ਕੇ ਆਪਣੇ ਹੱਕ ਲਈ ਲੜ ਵੀ ਸਕਦੀ ਹਾਂ, ਪਰ ਜਿਹੜੇ ਇਲਜ਼ਾਮ ਅੱਜ ਤੁਸੀਂ ਮੇਰੇ ਤੇ ਲਾ ਦਿੱਤੇ ਨਾ, ਮੇਰੇ ਚਰਿੱਤਰ ਤੇ ਗੱਲ ਚੁੱਕੀ, ਇਹ ਨਹੀਂ ਕਿਸੇ ਕੋਲੋਂ ਵੀ ਬਰਦਾਸ਼ਤ ਹੋਣੀ। ਤੇ ਮੈਂ ਖੁਦ ਮੈਂ ਤੇ ਇਹ ਸੋਚ ਕੇ ਇਸ ਘਰ 'ਚ ਆਈ ਸੀ, ਮੇਰੀ ਡੋਲੀ ਵੀ ਇਸ ਘਰ 'ਚ ਉਦੋਂ ਆਈ ਸੀ ਕਿ ਮੈਂ ਇਹੋ ਗੱਲ ਸੋਚੀ ਸੀ ਕਿ ਨਹੀਂ, ਹੁਣ ਜੇ ਮੇਰੀ ਜਾਊਗੀ ਨਾ ਇਸ ਘਰ 'ਚੋਂ, ਅਰਥੀ ਜਾਊਗੀ, ਪਰ ਹੁਣ ਮੈਂ ਇਸ ਘਰ 'ਚ ਨਹੀਂ ਰਹਿ ਸਕਦੀ। ਵੀ ਮੈਂ ਤੇ ਆਪਣੇ ਪੇਕੇ ਵੀ ਇਹੋ ਗੱਲ ਕਹੀ ਸੀ ਕਿ ਮੈਂ ਇਸ ਘਰ ਵਿੱਚ ਹੁਣ ਕਦੇ ਵੀ ਤੁਹਾਡੇ ਕੋਲ ਨਹੀਂ ਆਊਂਗੀ, ਨਾ ਲੜ ਕੇ ਤੇ ਨਾ ਉੱਦਾਂ, ਪਰ ਇਸ ਘਰ 'ਚੋਂ ਨਿਕਲਣ ਲਈ ਮਜਬੂਰ ਜਿਹੜਾ ਨਾ ਤੁਸੀਂ ਕਰਨ ਦੇ ਜੇ ਮੈਨੂੰ।
ਅਸੀਂ ਨਹੀਂ ਕੀਤਾ ਤੈਨੂੰ ਮਜਬੂਰ, ਤੇਰੇ ਕਰਮਾਂ ਨੇ ਕਰਵਾਇਆ, ਤੇਰੀਆਂ ਕਰਤੂਤਾਂ ਨੇ ਕਰਾਇਆ। ਤੇ ਮੈਂ ਤੇਰੇ ਹੁਣ ਮੂੰਹ ਨਹੀਂ ਲੱਗਣਾ ਚਾਹੁੰਦੀ, ਮੈਂ ਤੇਰੇ ਮੂੰਹ ਨਹੀਂ ਲੱਗਣਾ ਚਾਹੁੰਦੀ। ਮੇਰਾ ਜੋ ਹਾਲ ਹੈ ਨਾ, ਇਹ ਮੈਂ ਜਾਣਦੀ। ਤੂੰ ਤੇ ਚਲੀ ਜਾਣਾ ਇਸ ਘਰ ਚੋਂ ਔਰ ਇੱਕੇ ਵਾਰੇ ਜਾ ਕੇ ਨਾ ਸਭ ਖਤਮ ਕਰ ਦੇਣਾ, ਪਰ ਮੈਂ ਮੈਂ ਆਪਣੇ ਬੰਦੇ ਨੂੰ ਰੋਜ਼ ਵੇਖਣਾ ਹੈ। ਰੋਜ਼ ਵੇਖਾਂਗੀ, ਰੋਜ਼ ਤੇਰਾ ਧਿਆਨ ਆਏਗਾ, ਰੋਜ਼ ਉਹ ਕਰਮ ਸਾਹਮਣੇ ਆਏਗਾ। ਪਤਾ ਨਹੀਂ ਸਾਡੀ ਆਪਸ ਦੀ ਜਿਹੜਾ ਇੰਨਾ ਪਿਆਰ ਬਣਿਆ, ਉਹ ਕਿਹੜੇ ਖੂਹ ਖਾਤੇ ਹੁਣ ਪੈਣਾ ਹੈ। ਅਜੇ ਤੇ ਸਿਰਫ ਤੇਰੇ ਨਾਲ ਗੱਲ ਹੋਈ ਹੈ, ਤੂੰ ਤੇ ਇੱਕੋ ਵਾਰੀ ਚ ਖਤਮ ਕੀਤੀ ਹੈ ਨਾ। ਮੈਂ ਰੋਜ਼ ਮਰਨਾ ਹੈ, ਰੋਜ਼। ਪਤਾ ਨਹੀਂ ਕੀ ਬਣਨਾ ਜੇ। ਕਹਿੰਦੀ ਮੈਂ ਕੱਢਿਆ ਤੈਨੂੰ ਘਰੋਂ, ਤੇਰੇ ਕਰਤੱਬੋਂ ਨਿਕਲੀ ਤੂੰ, ਮੈਂ ਨੀ ਕੱਢਿਆ ਤੈਨੂੰ। ਜਾ, ਚਲੀ ਜਾ, ਜਾ, ਮੈਨੂੰ ਮਜਬੂਰ ਨਾ ਕਰੀ। ਮੈਂ ਤੈਨੂੰ ਬਾਰ-ਬਾਰ ਕਹਿੰਦੀ ਕੁਛ ਹੋਰ ਕਰਨ ਤੇ। ਜਾ, ਚਲੀ ਜਾ। ਨਫ਼ਰਤ ਹੋ ਗਈ ਮੈਨੂੰ ਤੇਰੇ ਚਿਹਰੇ ਤੋਂ, ਨਫ਼ਰਤ ਹੋ ਗਈ ਅੱਜ।
ਕੀ ਹੋਇਆ?
ਮੰਮਾ, ਤੁਸੀਂ ਕਿਉਂ ਰੋਂਦੇ ਪਏ ਜੇ?
ਤੁਸੀਂ ਰੋਂਦੇ ਕਿਉਂ ਪਏ ਜੇ?
ਦੱਸੋ ਕੀ ਹੋਇਆ?
ਮੰਮਾ ਰੋਂਦੇ ਕਿਉਂ ਪਏ? ਕੀ ਹੋਇਆ? ਦੱਸੋ ਨਾ।
ਕੁਛ ਨਹੀਂ ਹੋਇਆ।
ਮੰਮਾ ਸਾਨੂੰ ਮੰਮਾ ਨਾ ਰੋਈ ਜਾਓ।
ਓ ਕਿਉਂ ਰੋਂਦੇ ਪਏ ਜੇ ਤੁਸੀਂ? ਕੀ ਹੋਇਆ ਤੁਹਾਨੂੰ?
ਕੁਛ ਨਹੀਂ ਹੋਇਆ।
ਦੱਸੋ, ਤੁਸੀਂ ਅੱਗੇ ਬਿਮਾਰ ਤੇ ਹੋਏ ਜੇ, ਤੁਸੀਂ ਹੋਰ ਬਿਮਾਰ ਹੋਏ ਨਾ, ਨਾ ਰੋਈ ਜਾਓ।
ਐਵੇਂ ਤੁਸੀਂ ਰੋਈ ਜਾਂਦੇ ਹੋ, ਦੱਸੋ ਤੇ ਕੀ ਹੋਇਆ ਵਾ?
ਐਵੇਂ ਦੱਸੋ ਤੇ ਸਹੀ, ਤੁਸੀਂ ਸਾਨੂੰ ਦੱਸਦੇ ਕਿਉਂ ਨਹੀਂ ਪਏ?
ਕੁਛ ਨਹੀਂ ਹੋਇਆ।
ਦੱਸੋ ਮੰਮਾ,
ਦੱਸੋ।
ਕੁਝ ਨਹੀਂ ਹੋਇਆ।
ਦੱਸੋ,
ਮੰਮਾ ਦੱਸੋ, ਤੁਸੀਂ ਕੁਝ ਨਹੀਂ ਕੁਝ ਨਹੀਂ ਹੋਇਆ ਤੇ ਕਹੀ ਜਾਂਦੇ ਜੇ।
ਦੱਸੋ ਮੰਮਾ।
ਕੁਛ ਨਹੀਂ ਹੋਇਆ ਅਨਮੋਲ, ਕੁਛ ਨਹੀਂ ਹੋਇਆ। ਸਮਝੋ ਇਸ ਘਰ 'ਚੋਂ ਤੁਹਾਡਾ ਦਾਣਾ ਪਾਣੀ ਖਤਮ ਹੋ ਗਿਆ ਹੁਣ।
ਰੋਂਦੇ ਪਏ ਤੇ ਕਦੋਂ ਦੇ ਰੋਂਦੇ ਪਏ? ਤੁਹਾਡੇ ਕਿੰਨੇ ਇੱਥੇ ਨਿਸ਼ਾਨ ਪਏ ਆ, ਵੱਡੀ ਮੰਮਾ ਨੇ ਤੁਹਾਨੂੰ ਮਾਰਿਆ ਸੀ?
ਅਸੀਂ ਨਹੀਂ ਜਾਣਾ ਹੁਣ, ਆਹ ਵਾਲਾ ਘਰ ਛੱਡ ਕੇ, ਸਾਡਾ ਘਰ ਹੈ। ਤੁਸੀਂ ਕਿਉਂ ਚੱਲੇ ਹੋ? ਤੁਸੀਂ ਵੱਡੀ ਮੰਮਾ ਨੂੰ ਸਮਝਾਓ ਨਾ ਸਾਨੂੰ ਨਾ ਕੱਢੇ। ਹਾਂ।
ਮੈਨੂੰ ਤੇ ਆਪ ਨਹੀਂ ਪਤਾ ਮੈਂ ਤੁਹਾਨੂੰ ਲੈ ਕੇ ਕਿੱਥੇ ਜਾਊਂਗੀ, ਕਿਹੜੇ ਖੂਹ 'ਚ ਪਾਊਂਗੀ। ਤੁਹਾਡੀ ਤੇ ਮਾਮੀ ਵੀ ਆਪਣੇ ਨਾਲ, ਉਹਨਾਂ ਦਾ ਸੁਭਾਅ ਵੀ ਉਹੋ ਜਿਹਾ ਵਾ, ਕਿੱਥੇ ਲੈ ਕੇ ਜਾਊਂਗੀ ਮੈਂ ਤੁਹਾਨੂੰ?
ਮਾਮੂ ਤੇ ਹੈਗੇ ਨਾ, ਮਾਮੂ ਰੋਕ ਲੈਣਗੇ ਮਾਮੀ ਨੂੰ।
ਨਾਨੀ ਨੂੰ ਕਹੋ ਤੁਸੀਂ।
ਨਾਨੀ ਵੀ ਰੋਕ ਲੈਣਗੇ।
ਤੁਹਾਨੂੰ ਕੁਛ ਨਹੀਂ ਪਤਾ ਜੀ।
ਤੁਸੀਂ ਗੱਲ ਤੇ ਦੱਸੋ ਕੀ ਹੋਈ ਆ?
ਤੁਸੀਂ ਦੱਸਦੇ ਕਿਉਂ ਨਹੀਂ ਪਏ?
ਕੁਛ ਨਹੀਂ ਹੋਇਆ।
ਤੁਹਾਨੂੰ ਵੱਡੀ ਮੰਮਾ ਨੇ ਕੁਛ ਕਿਹਾ ਨਾ, ਤੁਸੀਂ ਝੂਠ ਨਾ ਮਾਰੋ।
ਕੁਛ ਨਹੀਂ ਕਿਹਾ ਵੱਡੀ ਮੰਮਾ ਨੇ ਇਹਨਾਂ ਨਾਲ।
ਆਪਾਂ ਵੱਡੀ ਮੰਮਾ ਨਾਲ ਪੁੱਛਦੇ ਹਾਂ, ਵੱਡੀ ਮੰਮਾ ਨੂੰ ਪੁੱਛਦੇ ਹਾਂ
ਹਾਂ।
ਨਹੀਂ ਅੰਸ਼, ਮੈਂ ਤੈਨੂੰ ਉੱਧਰ
ਆਪਾਂ।
ਚੱਲ ਅੰਸ਼, ਆਪਾਂ ਪੁੱਛ ਲੈਂਦੇ ਹਾਂ।
ਚੱਲ
ਚੱਲ ਆਪਾਂ
ਬੈਠੋ ਇੱਥੇ ਤੁਸੀਂ, ਕਿਸੇ ਨੂੰ ਜਾਣ ਦੀ ਕੋਈ ਲੋੜ ਪੁੱਛਣ ਦੀ ਨਹੀਂ ਹੈ। ਆਪਾਂ ਹੁਣ ਇਸ ਘਰ ਵਿੱਚ ਨਹੀਂ ਰਹਿਣਾ।
ਆਪਾਂ ਪੁੱਛ ਕੇ ਆਨੇ ਆ।
ਆਪਾਂ ਪੁੱਛ ਕੇ ਆਉਂਦੇ ਹਾਂ।
ਅੰਸ਼, ਅਨਮੋਲ।
ਵੱਡੇ ਮੰਮਾ, ਤੁਸੀਂ ਮੰਮਾ ਨੂੰ ਕੁਛ ਕਿਹਾ ਸੀ?
ਮੰਮਾ ਤੁਸੀਂ ਮੰਮਾ ਦੱਸੋ ਨਾ, ਮੰਮਾ ਕੱਲ ਦੇ ਰੋਈ ਜਾਂਦੇ ਮੰਮਾ।
ਮਾਂ ਤੁਹਾਡੀ ਰੋਂਦੀ ਨਜ਼ਰ ਆਉਂਦੀ ਹੈ ਤੁਹਾਨੂੰ, ਮੈਂ ਨਹੀਂ ਨਜ਼ਰ ਆਉਂਦੀ?
ਤੁਸੀਂ ਵੀ ਰੋਂਦੇ ਪਏ, ਤੁਹਾਡਾ ਵੀ ਤੇ ਹਾਲ ਚਾਲ ਪੁੱਛਣ ਆਏ। ਤੇ ਮੰਮਾ ਨੂੰ ਵੀ ਕਿਹਾ, ਮੰਮਾ ਵੀ ਰੋਈ ਜਾਂਦੇ।
ਜਾਓ ਜਾਓ, ਉੱਠ ਕੇ ਚਲੇ ਜਾਓ ਮੇਰੇ ਲਾਗੋਂ। ਮੈਨੂੰ ਤੁਹਾਡੀ ਸ਼ਕਲ ਤੋਂ ਵੀ ਨਫ਼ਰਤ ਹੋ ਗਈ ਹੈ। ਚਲੇ ਜਾਓ। ਪਤਾ ਨਹੀਂ ਕਿਹਦਾ ਪਾਪ ਲੈ ਕੇ ਤੁਰੀ ਫਿਰਦੀ ਨਾਲ। ਇਹ ਜੱਸ ਦੇ ਜੱਸ ਦੇ ਬੱਚੇ ਨਹੀਂ ਲੱਗਦੇ ਹੈਗੇ। ਜੱਸ ਤਾਂ ਆਖੇ ਚ ਹੁੰਦਾ ਸੀ ਹਰ ਗੱਲੋਂ। ਐਡੀ ਗੰਦੀ, ਇੰਨੀ ਘਟੀਆ, ਜਿੱਦਾਂ ਦੀ ਆਪ ਉਦਾਂ ਹੀ ਦੀ ਔਲਾਦ ਨਿਕਲੇਗੀ ਕੱਲ ਨੂੰ। ਮੈਂ ਗੱਲ ਨਾਲ ਲਾ ਕੇ ਰੱਖਿਆ ਸੀ, ਮੇਰਾ ਹੀ ਘਰ ਖਾ ਗਈ ਹੈ।
ਵੱਡੇ ਮੰਮਾ, ਤੁਸੀਂ ਸਾਨੂੰ ਘਰੋਂ ਨਾ ਕੱਢੋ।
ਮਹਾਰਾਣੀ ਨੇ ਹੁਣ ਤੁਹਾਨੂੰ ਵੀ ਨਾਟਕ ਕਰਨ ਵਾਸਤੇ ਤੋਰਤਾ ਹੈ। ਦੀਦੀ, ਇਹਨੂੰ ਘਰੋਂ ਕੱਢਣ ਦੀ ਤਾਕਤ ਤੁਹਾਡੇ ਵਿੱਚ ਨਹੀਂ ਹੈਗੀ, ਇਹਨੂੰ ਤੇ ਮੈਂ ਕੱਢਦੀ ਘਰੋਂ।
ਵੱਡੇ ਮੰਮਾ,
ਚਾਚੀ, ਤੁਸੀਂ ਨਾ ਕੱਢੋ ਮੇਰੇ ਮੰਮਾ ਨੂੰ।
ਆਈ ਮੈਂ।
ਚਾਚੀ, ਨਾ ਕੱਢੋ ਨਾ ਮੰਮਾ ਨੂੰ।
ਛੱਡ ਦੇ ਮੈਨੂੰ, ਤੂੰ ਵੀ ਚੱਲ ਨਾਲ,
ਚਾਚੀ, ਨਹੀਂ
ਜਾ
ਚੱਲ ਨਿਕਲ ਤੂੰ ਵੀ,
ਨਹੀਂ ਚਾਚੀ,
ਚਲਾ ਜਾ ਤੂੰ ਵੀ।
ਚੱਲ ਨਿਕਲ ਤੂੰ ਵੀ, ਚੱਲ ਚੱਲ
ਨਹੀਂ ਚਾਚੀ, ਨਹੀਂ ਨਹੀਂ ਚਾਚੀ,
ਚਲੋ ਚਲੋ ਉੱਠੋ।
ਚਾਚੀ ਨਾ,
ਨਹੀਂ ਚਾਚੀ, ਨਾ ਕਰੋ ਚਾਚੀ, ਸਾਡੇ ਮੰਮਾ ਅੱਗੇ
ਚਾਚੀ ਨਾ ਕਰੋ। ਚਾਚੀ, ਚਾਚੀ, ਮੰਮਾ ਨੂੰ
ਛੱਡੋ ਮੈਨੂੰ।
ਰੋਂਦੇ ਪਏ, ਨਾ ਕਰੋ ਚਾਚੀ, ਚਾਚੀ
ਨਾ ਕੱਢੋ, ਮੰਮਾ ਅੱਗੇ ਰੋਂਦੇ ਪਏ ਆ। ਚਾਚੀ,
ਕੀ ਗੱਲ, ਜਾਣ ਦਾ ਇਰਾਦਾ ਨਹੀਂ ਲੱਗਦਾ ਤੁਹਾਡਾ?
ਨਾ ਕਰੋ।
ਆ ਚੁੱਕੋ ਬੈਗ ਤੇ ਆਹ ਕੱਪੜੇ ਤੁਹਾਡੇ ਹੀ ਆ ਨਾ, ਚੁੱਕ ਕੇ ਪਾ ਲਓ ਬੈਗ 'ਚ ਤੇ ਇੱਥੋਂ ਤੁਰਦੇ ਬਣੋ, ਤੇ ਇਹਨਾਂ ਨੂੰ ਵੀ ਨਾਲ ਲੈ ਜੀ ਆਪਣੇ।
ਚਾਚੀ, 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 ਤੁਸੀਂ ਇਹਨੂੰ ਧੱਕਾ ਕਿਉਂ ਮਾਰਿਆ?
ਆਪਣੀ ਮਾਂ ਨੂੰ ਪੁੱਛ ਕਿਉਂ ਧੱਕਾ ਮਾਰਿਆ ਵਾ।
ਅਨਮੋਲ, ਚੁੱਪ ਕਰ।
ਮੇਰੀ ਗੱਲ ਸੁਣ ਲਓ ਭਾਬੀ, ਇੱਥੋਂ ਨਾ ਆਪਣਾ ਤਿਆਰੀ ਖਿੱਚ ਲਓ ਨਾ ਜਾਣ ਦੀ।
ਚਾਚੀ, ਤੁਸੀਂ ਬਹੁਤ ਗੰਦੇ ਹੈਗੇ ਜੇ।
ਜੇ ਨਾ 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 ਜਾਣ ਸਕੇ ਤੇ ਮੈਂ ਇੱਥੋਂ ਰਹਿਣ ਜੋਗਾ ਤੁਹਾਨੂੰ ਛੱਡਣਾ ਨਹੀਂ ਏ, ਤੁਹਾਨੂੰ ਪਤਾ ਹੀ ਹੈ ਨਾ।
ਨਹੀਂ ਮੇਰੇ ਮੰਮਾ, ਅਸੀਂ ਨਹੀਂ ਲੈ ਕੇ ਜਾਣਾ ਆਪਣੇ ਮੰਮਾ ਨੂੰ, ਆਹ ਸਾਡਾ ਘਰ ਹੈ।
ਆਪਾਂ ਇੱਥੇ ਹੀ ਰਹਿਣਾ ਵਾ।
ਥੋੜੀ ਬਹੁਤੀ ਤੇ ਸ਼ਰਮ ਕਰ ਲੋ ਕਿ ਬਹੁਤੀ ਸ਼ਰਮ ਲਾ ਕੇ ਖਾ ਲਈ ਤੁਸੀਂ। ਉਹ ਬੱਚੇ ਆ, ਉਹ ਵੀ ਇਸ ਘਰ ਦੇ ਹੀ ਆ, ਕਿੱਦਾਂ ਦੇ ਜੇ ਉਹਨਾਂ ਨੂੰ ਮਾਰਨ?
ਬੱਚਿਆਂ ਦਾ ਨਾ ਮੂੰਹ ਬੰਦ ਕਰਾ ਲਓ, ਨਹੀਂ ਤਾਂ ਆਹ ਵੀਡੀਓ ਨੇ ਨਾ ਤੁਹਾਡਾ ਮੂੰਹ ਹਮੇਸ਼ਾ ਲਈ ਬੰਦ ਕਰਾ ਦੇਣਾ ਹੈ ਤੇ ਤੁਹਾਨੂੰ ਇਸ ਘਰ ਜੋਗਾ ਰਹਿਣ ਜੋਗਾ ਮੈਂ ਛੱਡਣਾ ਨਹੀਂ ਏ। ਇੱਥੋਂ ਦਾ ਕੀ, ਮੈਂ ਤੁਹਾਨੂੰ ਪੂਰੀ ਦੁਨੀਆ 'ਚ ਰਹਿਣ ਜੋਗਾ ਨਹੀਂ ਛੱਡਣਾ। ਬਾਕੀ ਤੁਸੀਂ ਸਮਝ ਗਏ ਨਾ, ਤੁਹਾਨੂੰ ਤਾਂ ਥੂ ਥੂ ਹੋਣੀ ਹੈ ਨਾਲ।
ਪ੍ਰੀਤ, ਤੈਨੂੰ ਸਭ ਕੁਝ ਪਤਾ ਵਾ, ਤੂੰ ਅਣਜਾਣ ਨਹੀਂ ਆ। ਤੈਨੂੰ ਵੀ ਪਤਾ ਵਾ ਕਿ ਉਸ ਦਿਨ ਹੋਇਆ ਕੀ ਸੀ। ਤੈਨੂੰ ਇੰਨਾ ਵੀ ਪਤਾ ਵਾ ਕਿ ਉੱਪਰ ਵਾਲਾ ਜਿਹੜਾ ਕਮਰਾ ਵਾ ਨਾ, ਉਹਦਾ ਜਿਹੜਾ ਡੋਰ ਆ ਨਾ, ਉਹ ਖਰਾਬ ਕਰਦਾ ਵਾ। ਤੈਨੂੰ ਸਭ ਕੁਝ ਹੁੰਦਿਆਂ ਸਾਰ ਵੀ ਪਤੇ ਹੋਣ ਦੇ ਨਾਲ ਵੀ ਤੂੰ ਇਹ ਸਭ ਕੁਝ ਜੋ ਕੁਝ ਵੀ ਕੀਤਾ ਨਾ, ਮੈਨੂੰ ਸਭ ਪਤਾ ਵਾ। ਸਿਰਫ ਇਸ ਕਰਕੇ ਨਾ ਕਿ ਅਸੀਂ ਘਰੋਂ ਚੱਲ ਜਾਈਏ। ਜੋ ਕੁਝ ਵੀ ਤੂੰ ਉਹਨਾਂ ਨੂੰ ਭੜਕਾਇਆ ਨਾ ਭਾਬੀ ਨੂੰ, ਮੈਨੂੰ ਸਭ ਪਤਾ ਵਾ। ਆ ਜੋ ਕੁਝ ਵੀ ਅੱਜ ਦੀਦੀ ਬੋਲਣ ਦੇ ਨਾ ਮੈਨੂੰ, ਤੇਰੇ ਕਰਕੇ ਬੋਲਣ ਦੇ ਆ, ਨਹੀਂ ਤੇ ਉਹਨਾਂ ਦੇ ਮਨ 'ਚ ਇੰਨਾ ਕੁਝ ਹੈ ਨਹੀਂ ਸੀ।
ਉਹ ਰਹਿਣ ਦੋ ਰਹਿਣ ਦੋ, ਤੇ ਸਫਾਈਆਂ ਘੱਟ ਦੋ ਤੇ ਆਪਣੀ ਜਾਨ ਦੀ ਤਿਆਰੀ ਖਿੱਚੋ। ਮੈਨੂੰ ਤੁਹਾਡੀ ਖਿੱਚ ਖਿੱਚ ਦੀ ਜ਼ਰੂਰਤ ਨਹੀਂ ਹੈਗੀ, ਤੁਰਦੇ ਬਣੋ, ਮੂੰਹ ਬੰਦ ਕਰਾ ਲਾ ਬੱਚਿਆਂ ਦਾ।
ਚਾਚੀ, ਚਾਚੀ ਜੀ,
ਮੰਮਾ, ਸਾਰਿਆਂ ਨੂੰ ਕੀ ਹੋ ਗਿਆ ਵਾ? ਸਾਰੇ ਸਾਨੂੰ ਕਿਉਂ ਬੋਲੀ ਜਾਂਦੇ ਆ?
ਤੇ ਤੇ ਚਾਚੀ ਵੀ ਅੱਜ ਪੱਥਰ ਦਿਲ ਦੇ ਬਣ ਗਏ ਆ। ਜੇ ਮੇਰੇ ਪਾਪਾ ਹੁੰਦੇ ਅੱਜ, ਹਾਂ, ਸਾਡੇ ਨਾਲ ਕੁਝ ਨਹੀਂ ਹੋਣਾ ਸੀ, ਸਾਨੂੰ ਕਿੰਨਾ ਕੁਝ ਲਿਆ ਕੇ ਦੇਣਾ ਸੀ, ਚੀਜ਼ੀਆਂ ਵੀ ਲਿਆ ਕੇ ਦਿੰਦੇ ਸੀਗੇ ਸਾਨੂੰ।
ਇਹ ਜੋ ਕੁਝ ਵੀ ਹੋਣ ਦਿਆ ਵਾ ਨਾ, ਇਹ ਤੁਹਾਨੂੰ ਸੱਚਾਈ ਨਾਲ ਦਿਖਾਉਂਦੇ ਆ ਕਿ ਰਿਸ਼ਤਿਆਂ ਦੀ ਨਾ ਆਹ ਹੁੰਦੀ ਅਸਲੀਅਤ।
ਆਪਾਂ ਨਾ ਵੱਡੇ ਤਾਊ ਨੂੰ ਕਵਾਂਗੇ।
ਹਾਂਜੀ, ਪਾਪਾ ਵੱਡੇ ਪਾਪਾ ਨਾਲ ਕਹੂੰਗੇ।
ਪ੍ਰੀਤ, ਭਾਜੀ ਨੂੰ ਤੇ ਸਾਗਰ ਨੂੰ ਤੇ ਆ ਲੈਣ ਦੋ।
ਭਾਬੀ, ਮੈਨੂੰ ਲੱਗਦਾ ਤੁਹਾਡੇ ਕੰਨ ਤੇ ਜੂੰ ਸਰਕਣ ਨਹੀਂ ਦੀ। ਮੈਨੂੰ ਲੱਗਦਾ ਹੁਣ ਨਾ ਵੀਡੀਓ ਨੈਟ ਤੇ ਸੁੱਟ ਕੇ ਲੋਕਾਂ ਨੂੰ ਤਮਾਸ਼ਾ ਵਿਖਾਉਣਾ ਹੀ ਪੈਣਾ ਵਾ। ਫੇਰ ਹੀ ਤੇਰੇ ਪੈਰ ਨਾ ਹੌਲੀ ਹੌਲੀ ਘਰੋਂ ਬਾਹਰ ਨਿਕਲਣਗੇ।
ਨਹੀਂ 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 ਪ੍ਰੀਤ, ਮੇਰਾ ਨਹੀਂ ਤੇ ਮੇਰੇ ਬੱਚਿਆਂ ਦਾ ਹੀ ਕੋਈ ਸੋਚ।
ਅੱਛਾ, ਹੁਣ ਤੈਨੂੰ ਉਹ ਬੱਚੇ ਨਜ਼ਰ ਆ ਰਹੇ ਨੇ ਤੇ ਮੇਰੇ ਤੇ ਜਦੋਂ ਇਲਜ਼ਾਮ ਨਾ ਆਇਆ ਸੀ ਉਦੋਂ ਤੈਨੂੰ ਮੈਂ ਨਜ਼ਰ ਨਹੀਂ ਆਈ? ਜਦੋਂ ਤੂੰ ਜਾਣਾ ਹੋਵੇ ਭਾਜੀ ਦੇ ਕਮਰੇ 'ਚ ਤੇ ਕਮਰੇ ਦੀ ਕੁੰਡੀ ਤੇ ਉਦੋਂ ਹੀ ਘੁੱਟ ਕੇ ਬੰਦ ਹੁੰਦੀ ਸੀ, ਸਾਡੇ ਵਾਰੀ ਤੇ ਹੋਏ ਨਹੀਂ ਕਮਰੇ ਬੰਦ।
ਪ੍ਰੀਤ, ਰੱਬ ਤੋਂ ਤੇ ਡਰ, ਤੈਨੂੰ ਸਾਰੀ ਸੱਚਾਈ ਦਾ ਪਤਾ ਵੀ ਆ, ਤੂੰ ਕਿਉਂ ਏਦਾਂ ਦਈ ਆ ਕਰਨ? ਮੈਂ ਤੇਰੇ ਗਾੜੀ ਹੱਥ ਜੋੜਦੀ ਆ, ਨਾ ਏਦਾਂ ਕਰ। ਮੈਂ ਕਿੱਥੇ ਜਾਊਂਗੀ ਇਹਨਾਂ ਨੂੰ ਲੈ ਕੇ?
ਮੇਰੇ ਨਾਲ ਨਾ ਬਹੁਤੀ ਜ਼ਬਾਨ ਨਾ ਲੜਾਓ, ਦੋ ਕੌੜੀ ਦੇ ਆਪਣੇ ਕੱਪੜੇ ਚੁੱਕੋ ਤੇ ਇੱਥੋਂ ਤੁਰਦੇ ਬਣੋ।
ਪ੍ਰੀਤ, ਤੂੰ ਮੈਨੂੰ ਦੱਸ,
ਮੰਮਾ ਰਹਿਣ ਦੋ ਨਾ, ਮੰਮਾ ਰਹਿਣ ਦੋ, ਪੱਥਰ ਦਿਲ ਲੱਗ ਹੋ ਗਏ ਇਹਨਾਂ ਦੇ ਸਾਰਿਆਂ ਦੇ, ਰਹਿਣ ਦੋ ਨਾ ਤੁਸੀਂ ਬੋਲੋ। ਪੱਥਰ ਦਿਲ ਹੋ ਗਏ ਇਹਨਾਂ ਦੇ।
ਤੂੰ ਦੱਸ ਪ੍ਰੀਤ, ਮੈਂ ਕਿੱਥੇ ਇਹਨਾਂ ਨੂੰ ਲੈ ਕੇ ਜਾਵਾਂ? ਪ੍ਰੀਤ, ਮੇਰੇ ਤੇ ਪੇਕੇ ਵੀ ਮੇਰਾ ਸਾਥ ਨਹੀਂ ਦਿੰਦੇ, ਮੈਂ ਕਿਹੜੇ ਖੂਹ 'ਚ ਲੈ ਕੇ ਇਹਨਾਂ ਨੂੰ ਡੁੱਬਾਂ? ਮੈਂ ਕਿੱਥੇ ਜਾਵਾਂ?
ਲੱਗਦਾ ਤੂੰ ਇਦਾਂ ਨਹੀਂ ਜਾਣਾ, ਹੁਣ ਸਭ ਕੁਝ ਕਰਨਾ ਹੀ ਪਊਗਾ।
ਨਹੀਂ ਨਹੀਂ ਪ੍ਰੀਤ,
ਛੱਡ
ਮੈਂ ਮੈਂ ਤੇਰੇ ਪੈਰੀ ਪੈਣੀ ਆ।
ਛੱਡ ਮੇਰੇ ਹੱਥ।
ਮੰਮਾ,
ਤੈਨੂੰ ਮੈਂ ਦੱਸਦੀ ਹਾਂ।
ਪ੍ਰੀਤ, ਪ੍ਰੀਤ, ਮੇਰੀ ਗੱਲ ਤੇ ਸੁਣ ਪ੍ਰੀਤ।
ਚੁੱਪ, ਤੁਰਦੇ ਬਣ ਤੇ ਲੈ ਆ ਇਹਨਾਂ ਨੂੰ।
ਆਂਟੀ ਨਾ ਕਰੋ।